ਸਤਿ ਸ਼੍ਰੀ ਅਕਾਲ ਜੀ YouTube family ਨੂੰ। ਹਾਂਜੀ, ਅੱਜ ਮੋਟਰ ਤੇ ਕੱਪੜੇ ਧੋਣ ਦਾ ਸਟਾਈਲ ਦਿਖਾਉਂਦੇ ਆ ਜੀ ਤੁਹਾਨੂੰ, ਨਿਚੋੜਨ ਦਾ। ਆ ਮੇਰੀ ਮਾਂ ਬੈਠੀ ਆ, ਮੇਰੀ ਸਿਸਟਰ ਬੈਠੀ ਆ, ਆ ਛੋਟਾ ਮੇਰਾ ਭਾਣਜਾ ਜਿਹੜਾ ਕੈਮਰੇ 'ਚ ਆਉਂਦਾ ਹੁੰਦਾ ਗਾ, ਗੁਰਵੀਰਾ। ਆ ਦੇਖੋ ਜੀ, ਅੰਬਰਤੀ ਕਿਵੇਂ ਕੱਪੜੇ ਨਿਚੋੜੂਗੀ ਐ। ਅੱਜ ਮੋਟਰਾਂ ਚੱਲੀ ਜਾਂਦੀਆਂ ਨੇ, ਲਾਹਾ ਲੈ ਰੱਖਿਆ ਅੰਬਰਤੀ ਨੇ, ਕਣਕ ਨੂੰ ਪਾਣੀ ਲੱਗੀ ਜਾਂਦਾ ਆਪਣੇ।
ਹੋਰ ਅੱਜ ਖੁੱਲ੍ਹਾ ਪਾਣੀ ਚੱਲਦਾ।
ਤੋਂ ਜ਼ਿਆਦਾ ਨਹੀਂ। ਹਾਂਜੀ, ਆਪਾਂ ਰੋਟੀ ਪਾਣੀ ਬਣਾ ਕੇ ਸੁੰਬਰ ਸੋਰਤਾ ਜੀ ਇੱਥੋਂ ਚੌਂਕੇ ਤੋਂ। ਉਹ ਪਏ ਆ ਜੀ ਪਾਣੀ ਵਾਲੇ ਕੈਂਪਰ ਆਪਣੇ। ਢਾਣੀ 'ਚ ਰਹਿੰਦੇ ਆ ਜੀ ਆਪਾਂ। ਆਹ ਦੇਖੋ, ਇੱਧਰ ਮੇਰਾ ਵੱਡਾ ਭਰਾ ਰਹਿੰਦਾ। ਆ ਦੇਖੋ ਜੀ, ਆ ਬੱਬੂ ਸੁੰਬਰੀ ਜਾਂਦੀ ਹੈ ਜੀ। ਆਪਾਂ ਅੱਜ ਘਰੇ ਆ, 2 ਦਿਨ ਹੋ ਗਏ। ਕੱਲ੍ਹ ਆਪਾਂ ਸਾਗ ਦੀ ਵੀਡੀਓ ਪਾਈ ਸੀਗੀ ਉਹ ਦੂਸਰੇ ਚੈਨਲ ਤੇ, ਤੇ ਅੱਜ ਆਪਾਂ ਇੱਧਰ ਪਾ ਰਹੇ ਆ ਬਲੌਗ। ਤੇ ਹਾਂਜੀ, ਘਰੇ ਆਪਾਂ ਹੁਣ ਸਬਜ਼ੀ ਤੋਂ ਕੋਈ 10 ਕੁ ਦਿਨ ਛੁੱਟੀ ਕਰੀ ਆ। ਆ ਦੇਖੋ ਜੀ, ਆ ਮੂਹਰਲੀ ਸਾਈਡ ਆਪਣੇ ਇਹਦੀ ਢਾਣੀ ਦੀ, ਤੇ ਆ ਬੈਕ ਸਾਈਡ ਵੀ ਤੁਹਾਨੂੰ ਦਿਖਾਉਣੇ ਆ। ਆ ਦੇਖੋ, ਆਪਣੇ ਪਸ਼ੂਆਂ ਦਾ ਇੱਧਰ ਆਪਾਂ ਬਣਾਇਆ ਹੋਇਆ ਛੱਪਰ, ਘਰ ਬਣਾਇਆ ਹੋਇਆ, ਯਾਨੀ ਕਿ ਵੀ ਇਹਨਾਂ ਦਾ ਵੀ ਕੋਠਾ ਜਾਂ ਗੱਠਾਂ ਦਾ ਬਣਾਇਆ ਹੋਇਆ ਜੀ। ਆਪਣੇ ਗੱਠਾਂ ਬਣੀਆਂ ਸੀ, ਉਹ ਫਿਰ ਇੱਧਰ ਲਾ ਕੇ ਤੇ ਆਪਾਂ ਬਣਾ ਲਿਆ ਸੀਗਾ। ਬੈਕ ਸਾਈਡ ਆ ਜੀ ਆਪਣੇ ਢਾਣੀ ਦੀ। ਐਂ ਬਹਿ ਜਾਂਦੇ ਆ ਜੀ ਮੰਜੇ ਡਾਹ ਕੇ, ਇੱਧਰ ਖੁੱਲ੍ਹੀ ਜਗ੍ਹਾ ਗੀ ਪਸ਼ੂ ਪਸਾਰੇ ਰੱਖਣ ਨੂੰ ਵੀ, ਤੇ ਵੈਸੇ ਆਪਣੇ ਵੀ ਬੈਠਣ ਨੂੰ ਜਗ੍ਹਾ, ਵਰਤਣ ਨੂੰ ਵੀ ਵਧੀਆ ਵੀ, ਯਾਨੀ ਕਿ ਵੀ ਰੂੜੀ ਵਾਸਤੇ, ਕੋਈ ਗੋਹਾ ਥੱਪਣਾ ਹੋਵੇ ਉਹਦੇ ਵਾਸਤੇ ਵੀ ਜਗ੍ਹਾ ਆਪਣੇ ਵਧੀਆ ਫੁੱਲ ਆ ਇੱਥੇ ਢਾਣੀ 'ਚ। ਆਹ ਦੇਖੋ ਜੀ, ਆਹ ਬੈਠੀ ਆ ਜਿਹਦੇ ਬਲੌਗ ਬਣਿਆ ਹੋਇਆ ਚੈਨਲ, ਰਾਜ ਰਾਣੀ?
Raj Sidhu.
Raj Sidhu. ਹਾਂਜੀ, ਚੈਨਲ ਨੂੰ ਸਬਸਕ੍ਰਾਈਬਰ ਕਰਿਆ ਕਰੋ ਜੀ, ਲਾਈਕ ਕਮੈਂਟ ਸੋਹਣੇ ਸੋਹਣੇ ਕਰਿਆ ਕਰੋ ਜੀ, ਸਪੋਰਟ ਕਰਿਆ ਕਰੋ।
ਇਹ ਦੇਖੋ ਜੀ, ਮੇਰਾ ਛੋਟਾ ਜਿਹਾ ਭਾਣਜਾ ਗੁਰਵੀਰਾ ਸਿੰਘ, ਉਰੇ ਕਰੀ, ਗੁਰਵੀਰ ਸਿੰਘ ਦਿਖਾਉਂਦੇ ਆ ਜੀ ਤੁਹਾਨੂੰ। ਇਹ ਵੈਸੇ ਤਾਂ ਕੈਮਰੇ 'ਚ ਬੱਚੇ ਬਹੁਤ ਆਉਂਦੇ ਹੋਣਗੇ, ਬਟ ਇਹ ਮੇਰੇ ਲਈ ਬਹੁਤ ਇੰਪੋਰਟੈਂਟ ਆ, ਕਿਉਂਕਿ ਮੇਰਾ ਭਾਣਜਾ ਇਹ ਹੋਇਆਗਾ 15-16 ਸਾਲਾਂ ਬਾਅਦ। ਮੈਨੂੰ ਖੁਸ਼ੀ ਆ ਤੇ ਮੈਂ ਇਹਨੂੰ ਕੈਮਰੇ 'ਚ ਲੈ ਆਉਣੀ ਹੁੰਦੀ ਆ, ਤਾਂ ਕਰਕੇ। ਲਓ ਜੀ।